ਨਾ ਬਾਦਲ ਪਰਿਵਾਰ ਕਿਤੇ ਲੱਭਿਆ, ਨਾ ਪਟਿਆਲੇ ਵਾਲਿਆਂ ਦਾ ਜਿਨ੍ਹਾਂ ਦੀ ਸਰਦਾਰੀ ਦੋ ਤਿੰਨ ਸੌ ਸਾਲ ਤੋਂ ਗਈ ਨਾ ਸਹਿ, ਚਾਹੇ ਮੁਗਲ ਆਏ ਚਾਹੇ ਅੰਗਰੇਜ਼ ਆਏ, ਕਿਸੇ ਸੂਰਤ 'ਚ ਨਸ ਗਈ। ਅੱਜ ਉਹ ਖਾਕ ਬਣੇ ਹੋਏ ਸਾਰੇ। ਅਸੀਂ ਆਪਣਾ ਜੋ ਤਰੀਕਾ ਹੈ ਉਹਨੂੰ ਭੁੱਲ ਰਹੇ ਹਾਂ। ਸੁਮੇਧ ਸੈਣੀ ਜਿਹਨੇ ਇਸ ਕੇਸ 'ਚ ਹੁਕਮ ਦਿੱਤੇ, ਪਰਮਰਾਜ ਉਮਰਾ ਨੰਗਲ, ਉਹਨਾਂ ਨੇ, ਸੁਮੇਧ ਸੈਣੀ ਆਪ ਕਹਿੰਦਾ ਸੀਗਾ ਕਿ ਮੈਂ ਪੰਜ ਸੌ ਬੰਦਾ ਮਾਰਿਆ, ਪਰ ਇਹਨਾਂ ਘਟਨਾਵਾਂ ਤੋਂ ਬਾਅਦ ਉਸ ਚੂਹੇ ਵਾਂਗੂ ਲੁਕਦੇ ਫਿਰੇ ਨੇ ਸਾਰੇ। ਪੁਲਿਸ ਵਾਲੇ ਉਹਨਾਂ ਅਫਸਰਾਂ ਨੂੰ ਅਸੀਂ ਕੋਰਟਾਂ 'ਚ ਘੜੀਸ ਕੇ ਲੈ ਕੇ ਗਏ ਜਿਨ੍ਹਾਂ ਨੇ ਘਰ ਬੈਠਿਆਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਅੰਦਰ ਦਿੱਤਾ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਤੇ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੀਵਾਨ ਦੇ ਵਿੱਚ ਜਿਹੜੇ ਸਿਦਕ ਵਾਲੇ ਨੇ, ਸਿਰੜ ਵਾਲੇ ਨੇ, ਉਹ ਬੈਠੇ ਨੇ, ਜਾਂ ਜਿਹੜੇ ਸੁਣ ਵੀ ਰਹੇ ਨੇ ਦੂਰ ਬੈਠੇ, ਉਹੀ ਸੁਣ ਰਹੇ ਹੋਣਗੇ ਜਿਨ੍ਹਾਂ ਨੂੰ ਅਣਖ ਦਾ, ਸਿਦਕ ਦਾ ਕੋਈ ਭਾਅ ਹੈ। ਸੱਤ ਵਰਸ ਹੋਏ ਆਪਾਂ ਸਾਰੇ ਆਪੋ ਆਪਣੀ ਸਮਰੱਥਾ ਮੁਤਾਬਕ ਜਾਂ ਜਿੰਨੀ ਕੁ ਜਿਹਦੇ ਉੱਤੇ ਪਾਤਸ਼ਾਹ ਨੇ ਕਿਰਪਾ ਕੀਤੀ, ਉਸ ਪਾਤਸ਼ਾਹ ਦੀ ਕਿਰਪਾ ਦੇ ਦਿੱਤੇ ਬਲ ਬੁੱਧ ਦੇ ਅਨੁਸਾਰ ਗੁਰੂ ਮਹਾਰਾਜ ਦਾ ਜਿਹੜਾ ਅਦਬ ਸਤਿਕਾਰ ਹੈ ਉਹ ਬਹਾਲ ਕਰਨ ਦੀ ਜਿਹੜੀ ਲਹਿਰ ਚੱਲ ਰਹੀ ਪਿਛਲੇ ਸੱਤ ਸਾਲ ਤੋਂ, ਉਹਦੇ 'ਚ ਆਪਾਂ ਆਪਣਾ ਯੋਗਦਾਨ ਪਾ ਰਹੇ ਹਾਂ। ਮੁੱਖ ਰੂਪ ਦੇ ਵਿੱਚ ਸੱਤ ਸਾਲ ਦੇ ਵਿੱਚ ਦੋ ਨੁਕਤੇ ਨੇ ਜਿਨ੍ਹਾਂ ਦੇ ਉੱਤੇ ਬਹੁਤ ਸਾਰੀ ਵਿਚਾਰ ਹੋਈ, ਬਹੁਤ ਸਾਰਾ ਉਦਮ ਹੋਇਆ। ਇੱਕ ਇਸ ਗੱਲ ਦੇ ਉੱਤੇ ਕਿ ਆਪਾਂ ਇਨਸਾਫ ਲੈਣਾ ਮਹਾਰਾਜ ਦੀ ਬੇਅਦਬੀਆਂ ਦਾ, ਦੂਜਾ ਇਸ ਗੱਲ ਦਾ ਕਿ ਇਸ ਅਦਬ ਸਤਿਕਾਰ ਦੀ ਲਹਿਰ ਦੇ ਦੌਰਾਨ ਜਿਹੜੇ ਸਿਦਕੀ ਸਿੱਖਾਂ ਨੇ ਸਰੀਰ ਕਰਕੇ ਆਪਣਾ ਯੋਗਦਾਨ ਪਾਇਆ, ਜਿਨ੍ਹਾਂ ਦੀਆਂ ਕੁਰਬਾਨੀਆਂ ਹੋਈਆਂ, ਸ਼ਹਾਦਤਾਂ ਹੋਈਆਂ ਜਾਂ ਹੋਰ ਵੀ ਬਹੁਤ ਸਾਰੇ ਫੱਟੜ ਹੋਏ। ਇੱਥੇ ਵੀ ਜਦੋਂ ਉਦੋਂ ਚੌਦਾਂ ਅਕਤੂਬਰ ਨੂੰ ਗੋਲੀ ਚੱਲੀ, ਉਦੋਂ ਗੋਲੀ ਵੀ ਲੱਗੀਆਂ ਸੀਗੀਆਂ, ਲਾਠੀਚਾਰਜ ਦੇ ਵਿੱਚ ਵੀ ਹੋਏ, ਜਾਂ ਕੋਟਕਪੂਰੇ ਵੀ ਬਹੁਤ ਸਾਰੀ ਜਗ੍ਹਾ ਜਿਹੜੀਆਂ ਘਟਨਾਵਾਂ ਹੋਈਆਂ, ਉਹਦੇ ਵਿੱਚ ਜਿਹੜੇ ਫੱਟੜ ਹੋਏ ਉਹਨਾਂ ਦੇ ਵਿੱਚ ਸੰਬੰਧਿਤ ਪੁਲਿਸ ਅਫਸਰ ਜਾਂ ਰਾਜਸੀ ਨੇਤਾ ਜਿਨ੍ਹਾਂ ਨੇ ਜਰਵਾਣਾ ਰੂਪ ਧਾਰ ਕੇ ਇਹ ਸਾਰਾ ਜ਼ੁਲਮ ਕਰਨ ਦੀ ਆਗਿਆ ਦਿੱਤੀ ਜਾਂ ਜਿਨ੍ਹਾਂ ਨੇ ਜ਼ੁਲਮ ਕੀਤਾ ਹੱਥੀਂ, ਉਹਨਾਂ ਨੂੰ ਆਪਾਂ ਬਣਦੀਆਂ ਸਜ਼ਾ ਦਿਵਾਉਣੀ। ਇਹ ਦੋ ਗੱਲਾਂ ਨੂੰ ਮੁੱਖ ਰੱਖ ਕੇ ਰਿਹਾ ਉਦਮ।
ਪਰ ਮੈਂ ਜਿਹੜੀ ਬੇਨਤੀ ਕਰਨੀ ਆਪ ਜੀ ਦੇ ਨਾਲ, ਉਹ ਇਹ ਕਿ ਇਨਸਾਫ ਦੇ ਜਿੰਨੀ ਮੇਰੀ ਸਮਝ ਹੈ ਤਿੰਨ ਤਕਾਜ਼ੇ ਨੇ, ਇੱਕੋ ਹੀ ਮਾਪਦੰਡ ਨਹੀਂ ਹੈ। ਇੱਕ ਇਨਸਾਫ ਦਾ ਮਾਪਦੰਡ ਇਹ ਆ ਕਿ ਜੋ ਇੱਥੇ ਦਿੱਲੀ ਤਖਤ ਦਾ ਕਾਨੂੰਨ ਚੱਲਦਾ, ਜਿਹਨੂੰ ਆਪਾਂ ਆਈ ਪੀ ਸੀ ਕਹਿੰਦੇ, ਇੰਡੀਅਨ ਪੀਨਲ ਕੋਡ, ਉਹਦੇ ਵਿੱਚ ਦਿੱਲੀ ਦਾ ਤਖਤ ਦਾਅਵਾ ਕਰਦਾ ਕਿ ਇਸ ਸਾਰੇ ਖਿੱਤੇ ਦੇ ਵਿੱਚ ਜੇ ਕੋਈ ਜ਼ੁਲਮ ਹੁੰਦਾ ਤਾਂ ਉਸ ਜ਼ੁਲਮ ਕਰਨ ਵਾਲੇ ਜਰਵਾਣੇ ਨੂੰ ਅਸੀਂ ਸਜ਼ਾ ਦੇਣ ਦੇ ਲਈ ਆਹ ਇੱਕ ਕਾਨੂੰਨ ਬਣਾਇਆ ਹੋਇਆ ਤੇ ਅਦਾਲਤਾਂ ਬਣਾਈਆਂ ਹੋਈਆਂ ਜਿਹੜਾ ਨਿਆਂ ਕਰਨਗੀਆਂ। ਅਸੀਂ ਉਹਦੇ ਤਹਿਤ ਇੱਕ ਇਨਸਾਫ ਦੀ ਗੁਹਾਰ ਲਾ ਰਹੇ ਹਾਂ। ਇੱਥੇ ਵਕੀਲ ਸਹਿਬਾਨ ਵੀ ਬੈਠੇ ਨੇ ਜਾਂ ਹੋਰ ਵੀ ਪੰਥਕ ਆਗੂ ਬੈਠੇ ਨੇ ਜਿਨ੍ਹਾਂ ਨੂੰ ਇਹ ਗੱਲ ਵਾਹ ਵਾਸਤਾ ਪਤਾ ਹੈ ਬੜੀ ਬਾਖੂਬ ਕਿ ਆਈ ਪੀ ਸੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਸ਼ਖਸ ਨੂੰ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਏ ਸੈਕਸ਼ਨ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਤੇ ਦੋਸ਼ ਆਇਦ ਹੁੰਦਾ, ਤੇ ਇਸ ਸੈਕਸ਼ਨ ਚ ਆਈ ਪੀ ਸੀ ਦੇ ਵਿੱਚ ਤਿੰਨ ਸਾਲ ਤੋਂ ਵੱਧ ਦੀ ਸਜ਼ਾ ਨਹੀਂ ਹੈ। ਅਸੀਂ ਆਪਣਾ ਜੋ ਤਰੀਕਾ ਹੈ ਉਹਨੂੰ ਭੁੱਲ ਰਹੇ ਹਾਂ। ਤੇ ਤੀਜਾ ਤਰੀਕਾ ਇਹ ਆ ਕਿ ਜਦੋਂ ਕੋਈ ਦੁਨਿਆਵੀ ਬਾਹ ਪੇਸ਼ ਜਾਏ ਨਾ ਕਿਸੇ ਤਰੀਕੇ ਦੀ, ਤੇ ਫਿਰ ਗੁਰੂ ਆਪ ਸਮਰੱਥ ਹੈ, ਅਕਾਲ ਪੁਰਖ ਆਪ ਵੀ ਇਨਸਾਫ ਲੈਂਦਾ। ਜਿਹੜੇ ਸਿਆਸੀ ਲੋਕ ਜਿਨ੍ਹਾਂ ਦੀ ਇਸ ਕੰਮ 'ਚ ਭਾਈਵਾਲੀ ਸੀਗੀ ਜਾਂ ਜਿਹੜੇ ਪੁਲਿਸ ਵਾਲੇ ਸੀਗੇ, ਉਹਨਾਂ ਦੇ ਅੱਜ ਵਜੂਦ ਲੱਭੋ। ਨਾ ਬਾਦਲ ਪਰਿਵਾਰ ਕਿਤੇ ਲੱਭਿਆ, ਨਾ ਪਟਿਆਲੇ ਵਾਲਿਆਂ ਦਾ ਜਿਨ੍ਹਾਂ ਦੀ ਸਰਦਾਰੀ ਦੋ ਤਿੰਨ ਸੌ ਸਾਲ ਤੋਂ ਗਈ ਨਾ ਸਹਿ, ਚਾਹੇ ਮੁਗਲ ਆਏ ਚਾਹੇ ਅੰਗਰੇਜ਼ ਆਏ, ਕਿਸੇ ਸੂਰਤ 'ਚ ਨਸ ਗਈ। ਅੱਜ ਉਹ ਖਾਕ ਬਣੇ ਹੋਏ ਸਾਰੇ। ਉਹ ਪੁਲਿਸ ਅਫਸਰ ਸੁਮੇਧ ਸੈਣੀ ਜਿਹਨੇ ਇਸ ਕੇਸ 'ਚ ਹੁਕਮ ਦਿੱਤੇ, ਪਰਮਰਾਜ ਉਮਰਾ ਨੰਗਲ, ਉਹਨਾਂ ਨੇ ਸੁਮੇਧ ਸੈਣੀ ਆਪ ਕਹਿੰਦਾ ਸੀਗਾ ਕਿ ਮੈਂ ਪੰਜ ਸੌ ਬੰਦਾ ਮਾਰਿਆ। ਉਹ ਇੰਨੇ ਸਾਰੇ ਮਾਰਨ ਦੇ ਬਾਵਜੂਦ ਕਦੇ ਰੁਲੇ ਨਾ ਸਹੈ, ਪਰ ਇਹਨਾਂ ਘਟਨਾਵਾਂ ਤੋਂ ਬਾਅਦ ਉਸ ਚੂਹੇ ਵਾਂਗੂ ਲੁਕਦੇ ਫਿਰੇ ਨੇ ਸਾਰੇ। ਤਾਂ ਇਸ ਮਸਲੇ 'ਚ ਮੈਂ ਇਹ ਸਮਝਣਾ ਕਿ ਜਿੱਥੇ ਤੁਸੀਂ ਇਨਸਾਫ ਦੇ ਲਈ ਸੱਤ ਸਾਲ ਤੋਂ ਆਪਣਾ ਸਿਰੜ ਦਿਖਾਇਆ, ਔਰ ਗੁਰੂ ਦੇ ਘਰ ਇੱਕ ਹੋਰ ਬਹੁਤ ਵੱਡੀ ਗੱਲ ਹੈ ਕਿ ਮੰਜ਼ਲ ਦੀ ਪ੍ਰਾਪਤੀ ਦੇ ਨਾਲੋਂ ਜਿਹੜਾ ਰਸਤਾ ਤੁਸੀਂ ਚੁਣਿਆ ਉਸ ਨੂੰ ਵੱਧ ਤਵੱਜੋ ਤੇ ਵੱਧ ਤਰਜੀਹ ਮਿਲਦੀ। ਸੱਤ ਸਾਲ ਆਈ ਪੀ ਸੀ ਦੇ ਰਾਹੀਂ ਸਜ਼ਾ ਦਿਵਾਉਣ ਦੇ ਲਈ ਜਿਹੜਾ ਤੁਸੀਂ ਸਿਰੜ ਦਿਖਾਇਆ, ਉਸ ਦੇ ਲਈ ਦੁਨੀਆ ਦਾ ਹਰ ਸਿੱਖ ਮੁਬਾਰਕਬਾਦ ਦਾ ਹੱਕਦਾਰ ਹੈ। ਪਰ ਨਾਲ ਦੀ ਨਾਲ ਜਿਨ੍ਹਾਂ ਨੇ ਸਿੱਖਾਂ ਦੇ ਤਰੀਕੇ ਦੇ ਨਾਲ ਇਨਸਾਫ ਲਿਆ, ਉਹਨਾਂ ਦੀ ਪੰਥ ਦੇ ਵਿੱਚ ਉਸ ਤਰ੍ਹਾਂ ਪੁਸ਼ ਪ੍ਰਤੀਤ ਤੇ ਸਤਿਕਾਰ ਨਹੀਂ ਹੈ, ਉਹ ਵੀ ਆਪਣਾ ਨੂੰ ਕਰਨਾ ਬਣਦਾ। ਦੂਸਰੀ ਬੇਨਤੀ ਮੈਂ ਇਹ ਕਰਨੀ ਕਿ ਗੁਰੂ ਘਰ ਦੇ ਵਿੱਚ ਜਿਹੜਾ ਸਿੰਘ ਮੈਦਾਨੇ ਜੰਗ ਦੇ ਵਿੱਚ ਆ ਕੇ ਸਿਰੜ ਦੇ ਨਾਲ ਸ਼ਹੀਦ ਹੋਏ, ਉਹਦੇ ਪ੍ਰਤੀ ਇਹ ਮੰਨਿਆ ਜਾਂਦਾ ਕਿ ਉਸ ਨੂੰ ਪਾਤਸ਼ਾਹ ਨੇ ਉਸ ਦਾ ਹੱਕ ਅਦਾ ਕੀਤਾ। ਮਹਾਰਾਜ ਕਹਿੰਦੇ ਮਰਨਾ ਮੁਣਸਾਂ ਸੂਰਿਆਂ ਹੱਕ ਹੈ। ਸੂਰਮੇ ਦਾ ਹੱਕ ਹੈ ਜੇ ਉਹਨੂੰ ਮੈਦਾਨੇ ਜੰਗ ਦੇ ਵਿੱਚ ਸ਼ਹਾਦਤ ਪ੍ਰਾਪਤ ਹੋਏ। ਗੁਰੂ ਘਰ ਸ਼ਹਾਦਤ ਸਭ ਤੋਂ ਉੱਪਰਲਾ ਰੁਤਬਾ ਹੈ। ਖਾੜਕੂ ਸੰਘਰਸ਼ ਦੇ ਵਿੱਚ ਬਹੁਤ ਵੱਡੇ ਵੱਡੇ ਜਰਨੈਲ ਸ਼ਹਾਦਤ ਦਾ ਜਾਮ ਪੀਤਾ ਜਿਨ੍ਹਾਂ ਨੇ, ਤੁਹਾਡੇ ਨੇੜੇ ਦੇ ਬਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਜਿਨ੍ਹਾਂ ਦਾ ਬਹੁਤ ਵੱਡਾ ਨਾਂ ਹੈ ਖਾੜਕੂ ਮੂਵਮੈਂਟ ਦੇ ਵਿੱਚ, ਉਹ ਗੋਲੀ ਖਾ ਕੇ ਸ਼ਹੀਦ ਹੋਏ। ਉਹਨਾਂ ਦੇ ਇਨਸਾਫ ਦੇ ਲਈ ਅਸੀਂ ਮੋਰਚੇ ਨਹੀਂ ਲਾਏ, ਇਨਸਾਫ ਦੇ ਲਈ ਅਸੀਂ ਮੋਰਚੇ ਨਹੀਂ ਲਾਏ। ਆ ਭਾਈ ਨਰਾਇਣ ਸਿੰਘ ਹੁਣੀ ਬੈਠੇ ਨੇ, ਇਹਨਾਂ ਨੇ ਬੇਅੰਤ ਪੁਲਿਸ ਵਾਲਿਆਂ ਨੂੰ ਸਜ਼ਾ ਦਵਾਈਆਂ ਨੇ। ਪੁਲਿਸ ਵਾਲੇ ਉਹਨਾਂ ਅਫਸਰਾਂ ਨੂੰ ਅਸੀਂ ਕੋਰਟਾਂ 'ਚ ਘੜੀਸ ਕੇ ਲੈ ਕੇ ਗਏ ਜਿਨ੍ਹਾਂ ਨੇ ਘਰ ਬੈਠਿਆਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਅੰਦਰ ਦਿੱਤਾ। ਤੋ ਜਿੱਥੇ ਇਸ ਘਟਨਾ ਦਾ ਮੈਂ ਜ਼ਿਕਰ ਕਰਨਾ ਚਾਹਨਾ ਕਿ ਜਿੱਥੇ ਚਰਨਜੀਤ ਸ਼ਰਮਾ, ਪਰਮਰਾਜ ਉਮਰਾ ਨੰਗਲ ਜਾਂ ਉਦੋਂ ਜਿਹੜਾ ਜੈਤੋਂ ਦਾ ਡੀਐਸਪੀ ਸੀਗਾ, ਉਸ ਤੋਂ ਉੱਪਰ ਜਿਹਨੇ ਹੁਕਮ ਦਿੱਤਾ ਸਮੇਧ ਸੈਣੀ, ਸਮੇਧ ਸੈਣੀ ਤੋਂ ਵੀ ਉੱਪਰ ਇਹ ਜਿਹੜੀ ਸਾਜ਼ਿਸ਼ ਹੈ, ਧੁਰ ਦਿੱਲੀ ਦਰਬਾਰ ਤੋਂ ਇਸ ਸਾਜ਼ਿਸ਼ ਦਾ ਜਨਮ ਹੈ। ਇਹ ਜਿੰਨੇ ਸਾਰੇ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਇੱਥੇ ਸੰਗਤ ਦੇ ਉੱਤੇ ਲਾਠੀ ਚਾਰਜ ਕੀਤਾ, ਸੱਟਾਂ ਲਾਈਆਂ, ਉਹਦੇ ਲਈ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ। ਪਰ ਨਾਲ ਦੀ ਨਾਲ ਜਿਸ ਪ੍ਰਕਾਰ ਦੋ ਯੋਧਿਆਂ ਨੇ ਆਪਣੀ ਯੁੱਧ ਦੀ ਕਲਾ ਦਿਖਾਈ, ਆਪਣੀ ਸੂਰਵੀਰਤਾ ਦਿਖਾਈ, ਉਹਨਾਂ ਦੀ ਉਸ ਸੂਰਵੀਰਤਾ ਦਾ ਵੀ ਜ਼ਿਕਰ ਹੋਣਾ ਚਾਹੀਦਾ। ਇਹ ਨਰਾਇਣ ਸਿੰਘ ਹੋਣੀ ਇੱਥੇ ਬੈਠੇ ਨੇ, ਭਾਈ ਬਖਸ਼ੀਸ਼ ਸਿੰਘ ਹੋਣੀ ਬੈਠੇ ਨੇ ਜਾਂ ਬਾਬਾ ਹਰਦੀਪ ਸਿੰਘ ਹੋਣੀ ਬੈਠੇ ਨੇ, ਜਿਨ੍ਹਾਂ ਨੇ ਪਿਛਲਾ ਸੰਘਰਸ਼ ਦੇਖਿਆ। ਉਹਦੇ ਸੰਬੰਧੀ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹਨਾ ਕਿ ਉੱਨੀ ਸੌ ਤਰਾਨਵੇਂ ਤੱਕ, ਬਾਨਵੇਂ ਤੱਕ ਜੋ ਸਿੰਘਾਂ ਨੇ ਦੁਸ਼ਟ ਸੋਧੇ, ਉਹਨਾਂ ਦੇ ਉੱਤੇ ਕਵੀਸ਼ਰੀਆਂ ਕਵਿਤਾਵਾਂ ਬਣਦੀਆਂ ਰਹੀਆਂ, ਜੁਗਨੀਆਂ ਜਾਗੋ ਬਣਦੀਆਂ ਰਹੀਆਂ ਤੇ ਪੰਥ ਚੜ੍ਹਦੀ ਕਲਾ 'ਚ ਰਿਹਾ। ਦਿੱਲੀ ਦੇ ਵਿੱਚ ਲਲਿਤ ਮਾਕਨ ਵਰਗੇ, ਅਰਜਨ ਦਾਸ ਵਰਗੇ, ਧਰਮਦਾਸ ਸ਼ਾਸਤਰੀ ਵਰਗੇ, ਕਾਨਪੁਰ ਦੇ ਐਮਐਲਏ ਵਰਗੇ, ਹੋਰ ਵੱਡੇ ਵੱਡੇ ਵੈਦਿਆ ਵਰਗੇ, ਵੱਡੇ ਵੱਡੇ ਜਿਹੜੇ ਦੁਸ਼ਟ ਸੀਗੇ ਸੋਧੇ ਗਏ। ਇਕਾਨਵੇਂ ਤੱਕ ਜਦੋਂ ਸਿੰਘਾਂ ਦੇ ਕਾਰਨਾਮਿਆਂ ਦੇ ਗੀਤ ਬਣਦੇ ਰਹੇ, ਉਦੋਂ ਤੱਕ ਪੰਥ ਚੜ੍ਹਦੀ ਕਲਾ 'ਚ ਰਿਹਾ। ਤਰਾਨਵੇਂ ਚੁਰਾਨਵੇਂ ਤੋਂ ਬਾਅਦ ਖਾੜਕੂ ਮੂਵਮੈਂਟ ਡਾਊਨ ਹੋਣ ਤੋਂ ਬਾਅਦ ਵੋਟਾਂ ਵਾਲਿਆਂ ਨੇ ਆ ਕੇ ਜਦੋਂ ਸਿਰਫ ਹੀਣਤਾ ਦੀ ਗੱਲ ਕੀਤੀ ਆ, ਉਦੋਂ ਤੋਂ ਸਰਕਾਰਾਂ ਬਣੀਆਂ ਨੇ ਵੱਖ-ਵੱਖ, ਪਰ ਪੰਥ ਉਸ ਤਰ੍ਹਾਂ ਚੜ੍ਹਦੀ ਕਲਾ 'ਚ ਨਹੀਂ ਗਿਆ। ਸੋ ਜਿੱਥੇ ਅਸੀਂ ਜਰਵਾਣੇ ਦਾ ਜ਼ਿਕਰ ਕਰਨਾ ਹੈ, ਜਰਵਾਣੇ ਦੇ ਜ਼ੁਲਮ ਦਾ ਜ਼ਿਕਰ ਕਰਨਾ ਹੈ, ਉੱਥੇ ਜਿਸ ਸੂਰਵੀਰਤਾ ਦੇ ਨਾਲ ਸਿੰਘਾਂ ਨੇ ਜੌਹਰ ਦਿਖਾਏ ਨੇ, ਗੁਰਜੀਤ ਸਿੰਘ ਹੋਣਾ ਨੇ ਜਾਂ ਕ੍ਰਿਸ਼ਨ ਭਗਵਾਨ ਸਿੰਘ ਹੋਣਾ ਨੇ, ਉਹਨਾਂ ਦਾ ਜ਼ਿਕਰ ਵੀ ਚਾਹੀਦਾ। ਕੱਲੀ ਹੀਣਤਾ ਦਾ ਜ਼ਿਕਰ ਕਰਕੇ, ਕੁੱਟ ਦਾ ਜ਼ਿਕਰ ਕਰਕੇ ਅੱਜ ਤੱਕ ਦੁਨੀਆ 'ਚ ਕੋਈ ਨਹੀਂ ਜਿੱਤਿਆ।
ਆਖਰੀ ਗੱਲ ਜਿਹੜੀ ਮੈਂ ਬੇਨਤੀ ਕਰਨੀ, ਉਹ ਮੇਰੇ ਤੋਂ ਦੋ ਤਿੰਨ ਬੁਲਾਰੇ ਪਹਿਲਾਂ ਬਖਸ਼ੀਸ਼ ਸਿੰਘ ਹੁਣੀ ਬੋਲ ਕੇ ਗਏ ਸੀਗੇ ਦੋ ਗੱਲਾਂ। ਇੱਕ ਗੱਲ ਉਹ ਬੋਲ ਕੇ ਗਏ ਕਿ ਇੱਕ ਸਾਡਾ ਆਖਰੀ ਨਿਸ਼ਾਨਾ ਹੰਨੇ ਹੰਨੇ ਮੀਰੀ ਦਾ, ਆਜ਼ਾਦੀ ਦਾ, ਖਾਲਿਸਤਾਨ ਦਾ, ਉਹ ਅਸੀਂ ਆਪ ਵੀ ਲੈਣੀ ਆ, ਇਸ ਖਿੱਤੇ ਦੇ, india ਦੇ, ਏਸ਼ੀਆ ਦੇ ਹਰੇਕ ਨਿਤਾਣੇ ਦੇ ਲਈ ਲੈ ਕੇ ਦੇਣੀ। ਪਰ ਦੁਨੀਆ ਸਾਰੀ ਦੇ ਵਿੱਚ ਜਦੋਂ ਵੀ ਕੋਈ ਕੌਮਾਂ ਲੜਦੀਆਂ ਨੇ, ਉਹਨਾਂ ਦੇ ਨਿਸ਼ਾਨੇ ਤਿੰਨ ਹਿੱਸਿਆਂ 'ਚ ਵੰਡੇ ਜਾਂਦੇ ਨੇ। ਕੁਝ ਲੌਂਗ ਟਰਮ ਪਲੈਨਿੰਗ ਹੁੰਦੀ, ਕੁਝ ਮੀਡੀਅਮ ਟਰਮ, ਕੁਝ ਸ਼ਾਰਟ ਟਰਮ। ਇਹ ਕਦੇ ਵੀ ਨਹੀਂ ਹੁੰਦਾ ਹੈ ਕਿ ਕੋਈ ਇਕੱਲਾ ਇੱਕ ਤਰੀਕੇ ਨਾਲ ਹੀ ਲੜੇ। ਸੋ ਜਿੱਥੇ ਅਸੀਂ ਇਸ ਲੌਂਗ ਟਰਮ ਪਲੈਨਿੰਗ ਦੇ ਲਈ ਕਦਮ ਬ ਕਦਮ ਵਧਣਾ, ਉੱਥੇ ਨਾਲ ਦੀ ਨਾਲ ਜਿਹੜੇ ਸਾਡੇ ਮੌਕੇ ਦੇ ਸਰੋਕਾਰ ਨੇ ਉਹਨਾਂ ਦੇ ਲਈ ਵੀ ਆਪਾਂ ਆਪਣਾ ਫਰਜ਼ ਨਿਭਾਉਣਾ। ਤੇ ਦੂਸਰੀ ਬੇਨਤੀ ਫੈਸਲੇ ਸੰਬੰਧੀ ਇਹ ਕਰਕੇ ਗਏ ਨੇ ਕਿ ਫੈਸਲੇ ਗੁਰਮਤੇ ਅਨੁਸਾਰ ਹੋਣਗੇ। ਸਿੱਖਾਂ ਦੇ ਵਿੱਚ ਅਕਾਲੀ ਫੂਲਾ ਸਿੰਘ ਹੋਣਾਂ ਤੋਂ ਬਾਅਦ ਗੁਰਮਤੇ ਕੋਈ ਬਹੁਤੇ ਨਹੀਂ ਹੋਏ। ਅਠਾਰਾਂ ਸੌ ਤੇਈ ਚ ਆਖਰੀ ਗੁਰਮਤਾ ਹੋਇਆ, ਉਦੋਂ ਬਾਅਦ ਥੋੜੇ ਥੋੜੇ ਕਿਤੇ ਕਿਤੇ ਹੋਏ। ਤੇ ਗੁਰਮਤੇ ਸੰਬੰਧੀ ਜਿਹੜੇ ਪੰਥ ਦੇ ਜਾਣੂ ਲੋਕ ਨੇ ਉਹਨਾਂ ਨੂੰ ਤਾਂ ਸਮਝ ਹੈ ਕਿ ਗੁਰਮਤਾ ਕਿੱਦਾਂ ਹੁੰਦਾ। ਮੈਂ ਸੰਗਤ ਲਈ ਵੀ ਇਹ ਜਾਣਕਾਰੀ ਦੇ ਕੇ ਜਾਣੀ ਚਾਹਨਾ ਕਿ ਸੰਗਤ ਗੁਰਮਤਾ ਕਿੱਦਾਂ ਹੁੰਦਾ ਰਿਹਾ। ਗੁਰਮਤੇ ਵੇਲੇ ਇੱਕ ਜਥੇਦਾਰ ਆਗੂ ਚੁਣਿਆ ਜਾਂਦਾ ਸੀਗਾ। ਉਹ ਜਥੇਦਾਰ ਆਗੂ ਪੰਥ ਦੇ ਚੁਣਵੇਂ ਸਿੰਘਾਂ ਨੂੰ ਸੱਦਦਾ ਸੀਗਾ ਜਿਨ੍ਹਾਂ ਲਈ ਪੰਥ ਲਈ ਕੋਈ ਦੇਣ। ਉਸ ਤੋਂ ਬਾਅਦ ਉਹ ਜਥੇਦਾਰ ਗੁਰੂ ਦੇ ਹਜ਼ੂਰ ਅਰਦਾਸ ਕਰਦਾ ਕਿ ਪਾਤਸ਼ਾਹ, ਅਸੀਂ ਪੰਥ ਦੀ ਚੜ੍ਹਦੀ ਕਲਾ ਦੇ ਲਈ ਇੱਕ ਗੁਰਮਤਾ ਪਕਾਉਣ ਲੱਗੇ ਹਾਂ, ਸਾਨੂੰ ਨਿਰਪੱਖ ਹੋ ਕੇ ਗੁਰਮਤਾ ਪਕਾਉਣ ਦੀ ਸਮਰੱਥਾ ਬਖਸ਼ੋ। ਉਸ ਤੋਂ ਬਾਅਦ ਉਹ ਜਥੇਦਾਰ ਹਾਜ਼ਰ ਸਿੰਘਾਂ ਦੇ ਵਿੱਚੋਂ ਇੱਕ ਸਿੱਖ ਦਾ ਨਾਂ ਲੈਂਦਾ ਪੰਜ ਸਿੰਘ ਚੁਣਨ ਲਈ। ਜਦੋਂ ਇੱਕ ਦਾ ਨਾਂ ਲੈਂਦਾ ਤੇ ਸਾਰਿਆਂ ਨੂੰ ਪੁੱਛਦਾ ਕਿ ਭਾਈ ਇਹਦੇ ਪੰਥਕ ਰਹਿਤ ਜਾਂ ਇਹਦੀ ਸ਼ਖਸੀ ਰਹਿਤ ਤੇ ਕਿਸੇ ਨੂੰ ਕੋਈ ਇਤਰਾਜ਼ ਤੇ ਨਹੀਂ? ਜੇ ਸੰਗਤ ਕੋਈ ਇਤਰਾਜ਼ ਕਰਦਾ ਹੈ ਤਾਂ ਉਸ ਵਕਤ ਮੌਕੇ ਤੇ ਹੀ ਉਸ ਸਿੰਘ ਨੂੰ ਆਪਣਾ ਸਪਸ਼ਟੀਕਰਨ ਦੇਣਾ ਪੈਂਦਾ। ਪਰ ਜੇ ਕੋਈ ਇਤਰਾਜ਼ ਨਾ ਕਰੇ ਜਾਂ ਉਹ ਸਪਸ਼ਟੀਕਰਨ ਜਥੇਦਾਰ ਨੂੰ ਠੀਕ ਲੱਗੇ ਤਾਂ ਇੱਕ ਸਿੰਘ ਚੁਣਿਆ ਜਾਂਦਾ। ਇਸ ਤਰ੍ਹਾਂ ਕਰਕੇ ਉਹ ਸਿੰਘ ਨੂੰ ਨਾਲ ਰਲਾ ਕੇ ਸਲਾਹ ਕਰਕੇ ਉਹ ਦੂਜੇ ਸਿੰਘ ਦਾ ਨਾਂ ਲੈਂਦਾ, ਫਿਰ ਤੀਜੇ ਦਾ, ਫਿਰ ਚੌਥੇ ਦਾ, ਫਿਰ ਪੰਜਵੇਂ ਦਾ। ਪੰਜ ਸਿੰਘ ਚੁਣੇ ਜਾਂਦੇ ਨੇ ਪਹਿਲਾਂ ਜੱਜ ਦੇ ਤੌਰ ਤੇ, ਤੇ ਜਿਹੜਾ ਜਥੇਦਾਰ ਹੈ ਉਹ ਗੁਰੂ ਦੀ ਤਾਬਿਆ ਬੈਠ ਜਾਂਦਾ ਸਾਖੀ ਦੇ ਤੌਰ ਤੇ ਕਿ ਸਾਰੇ ਪ੍ਰੋਸੈਸ ਦਾ ਉਹ ਗਵਾਹ ਹੈ। ਤੇ ਉਹ ਪੰਜ ਸਿੰਘਾਂ ਨੂੰ ਫਿਰ ਬਾਕੀ ਆਏ ਜਿਹੜੇ ਸਿੰਘ ਨੇ ਉਹ ਆਪਣਾ ਰਾਏ ਦਿੰਦੇ ਨੇ, ਮਸ਼ਵਰਾ ਦਿੰਦੇ ਨੇ ਕਿ ਇਹ ਮਸਲਾ ਐਵੇਂ ਕਰਿਆ ਜਾਏ। ਤੇ ਉਹ ਆਏ ਹੋਏ ਰਾਏ ਮਸ਼ਵਰਿਆਂ ਦੇ ਅਨੁਸਾਰ ਪੰਜ ਸਿੰਘ ਜੋ ਗੁਰੂ ਦੀ ਰਵਾਇਤ ਹੈ ਉਹਨੂੰ ਮੁੱਖ ਰੱਖ ਕੇ ਤੇ ਪੰਥ ਦੀ ਚੜ੍ਹਦੀ ਕਲਾ ਨੂੰ ਮੁੱਖ ਰੱਖ ਕੇ ਗੁਰਮਤਾ ਪਕਾਉਂਦੇ ਨੇ, ਉਸ ਨੂੰ ਗੁਰਮਤਾ ਕਿਹਾ ਜਾਂਦਾ।
ਇਸੇ ਕਰਕੇ ਸਿੱਖਾਂ 'ਚ ਪਹਿਲਾਂ ਕੋਈ ਆਗੂ ਨਾ ਸੁਣਦਾ ਹੈ, ਗੁਰਮਤਾਈ ਆਗੂ ਦਾ ਰੋਲ ਨਿਭਾਉਂਦਾ ਸੀਗਾ। ਅੱਜ ਆਪਾਂ ਦੇਹ ਵਾਲੇ ਆਗੂਆਂ ਦੇ ਮਗਰ ਤੁਰੇ ਫਿਰਦੇ ਆਂ, ਉਹ ਕੋਈ ਊਣਤਾਈ ਕਰਕੇ, ਕੋਈ ਗਲਤੀ ਕਰਕੇ, ਕੋਈ ਕਿਸੇ ਗੱਲ ਕਰਕੇ ਖਿਸਕ ਜਾਂਦਾ ਹੈ ਤੇ ਆਪਾਂ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਅੱਜ ਲੋੜ ਹੈ ਕਿ ਫੈਸਲੇ ਲੈਣ ਦੇ ਲਈ ਦੇਹਧਾਰੀ ਆਗੂ ਦੀ ਬਜਾਏ ਪੰਜਾਂ ਸਿੰਘਾਂ ਦੇ ਰਾਹੀਂ ਆਪਾਂ ਗੁਰਮਤਾ ਪਕਾਈਏ ਤੇ ਉਸ ਗੁਰਮਤਾ ਗੁਰਮਤੇ ਉੱਤੇ ਚੱਲੀਏ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਮਹਾਰਾਜ ਅੱਗੇ ਅਰਦਾਸ ਹੈ ਕਿ ਜੋ ਤੁਹਾਡੀਆਂ ਸੱਚੀਆਂ ਭਾਵਨਾਵਾਂ ਨੇ ਸੰਗਤ ਦੀਆਂ, ਪ੍ਰਬੰਧਕਾਂ ਦੀਆਂ, ਉਹਦੇ ਅਨੁਸਾਰ ਪਾਤਸ਼ਾਹ ਸਾਨੂੰ ਬਲ ਉਦਮ ਕਰਨ ਦੀ ਸਮਰੱਥਾ ਬਖਸ਼ੇ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।